ਇਥੇ ਖਾਨਪੜ ਦਾ ਭੋਜਨ ਲੰਗਿਆ ਸੀ ਤੇ 7 ਡੇਪੀ ਮਲਬਾ ਉੱਪਰ ਡੇਪਿਆ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ ਤੇ ਜਿੰਨੇ ਲੋਕਾਂ ਨੇ ਅਪੀਲ ਕਰਦੇ ਆ ਬੈਲਫੋਨ ਕੀ ਜੀਤੀ ਆ ਉਹ ਗੱਡੀਆਂ ਚਾਰ ਆ ਰਹੀਆਂ ਹੋਰ ਵੀ ਪਹੁੰਚ ਗਏ ਇਥੇ ਲੋਕ ਥੱਲੇ ਜਿਹੜੇ ਥੱਲੇ ਆਏ ਰੁਕੜੇ ਜਾਵੇ ਤੇ ਜਿਹੜੇ ਆ ਜਿਨ੍ਹਾਂ ਲੱਤਾਂ ਮਾ ਟੁੱਟੀਆਂ ਨੂੰ ਹਸਲ ਪਹਾਇਆ ਜਾਵੇ ਨੁਕਸਾਨ ਬਹੁਤ ਹੋਇਆ ਵਾ ਜੇ ਨਿਕਲ ਗਏ ਲੱਤਾਂ ਮਾ ਬਾਹਰ ਟੁੱਟੀਆਂ ਕਾਫੀ ਲੋਕਾਂ ਦੀ ਖਾਨਪੜ ਦਾ ਭੋਜਨ ਹਾਂ ਜੀ ਇਹ ਕੀ ਲੈਂਪੀਕ ਨਹੀਂ ਬਾਲੇ ਛੱਤ ਸੀ ਹਾਂ ਜੀ ਅਜੇ ਨਿਕਲ ਗਏ ਮਲਬਾ ਕੱਢਣ ਦਾ ਇਹ ਬਾ ਵੀ ਕਾਫੀ 40 ਪ੍ਰਸ਼ਾਸਨ ਦਾ ਅਧਿਕਾਰੀ ਕੋਈ ਮੁਖਰ ਕੀਤਾ ਨਹੀਂ ਅਜੇ ਹੁਣੇ ਡਿੱਗਾ ਇਹ ਫੂਲ ਲਾਉਣੇ ਨੂੰ ਕੰਮ ਦੇ ਪਹੁੰਚੇ ਜਾਜਵਿੰਦਰ ਸਿੰਘ ਆ ਜੀ ਇੱਥੇ ਵੀਰ ਜੀ ਲਾਹਪਰੀ ਦਾ ਮੁੰਡਾ लवली ਵੈਡਿੰਗ ਦਾ ਕੰਮ ਕਰਦਾ ਉਹਦੀ ਦੁਕਾਨ ਆ ਤੇ ਉਹਨੇ ਖੰਡ ਪੜਦਾ ਅੱਜ ਘੋਗ ਪੋਇਆ ਜੀ ਤੇ ਕੁਝ ਤਾਂ ਦੇ ਲੈਂਟਰਾਂ ਦੇ ਕੁਝ ਤਾਂ ਤੇ ਡਾਕਟਰ ਬਾਲੇ ਸੀ ਉਹ ਸੰਤ ਜਿਆਦੀ ਹੋਣ ਕਰਕੇ ਤੋਂ ਜਿਹੜੀ ਛਾਤੋਂ ਡਿੱਗ ਪਈ ਆ ਜੀ ਉਸ 40 50 ਦੇ ਕਰੀਬ ਜਿਹੜੀ ਥੱਲੇ ਸੰਗਤਾਂ ਬੈਠੀਆਂ ਉਹ ਥੱਲੇ ਆ ਗਈਆਂ ਤੇ ਕਾਫੀ ਨੁਕਸਾਨ ਹੋਇਆ ਜੀ ਹੁਣ ਜਿਹੜੇ ਬੱਚੇ ਆ ਬੱਚੇ ਤਾਂ ਜਿਹੜੇ ਬਾਹਰ ਨਹੀਂ ਅਸੀਂ ਕੱਢ ਪਾਏ ਸਾਰੇ ਵੀਰ ਸਹਯੋਗ ਲਾਉਂਦੇ ਆ ਮਿਹਨਤ ਕਰਨਦੇ ਆ ਕਈਆਂ ਲੱਤ ਟੁੱਟ ਗਈ ਕਹਿਦੀ ਬਾਹਰ ਕੇ ਸਿਰ ਤੇ ਸੱਟ ਲੱਗੀ ਆ ਬਹੁਤ ਜ਼ਿਆਦਾ ਨੁਕਸਾਨ ਆਇਆ ਐਮਬੂਲੈਂਸ ਸਰਕਾਰੀ ਹਸਪਤਾਲੇ ਨਾਲ ਉਹ ਇਹ ਚਾਰ ਐਮਬੂਲੈਂਸ ਕਹਿੰਦੇ ਭੇਜ ਰਹੇ ਆ ਇਥੇ ਖਾਨਪੜ ਦਾ ਭੋਜਨ ਲੰਗਿਆ ਸੀ ਤੇ 7 ਡੇਪੀ ਮਲਬਾ ਉੱਪਰ ਡੇਪਿਆ ਵਾ ਤੇ ਬਹੁਤ ਜਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ ਤੇ ਜਿੰਨੇ ਲੋਕਾਂ ਨੇ ਅਪੀਲ ਕਰਦੇ ਬੈਲਫੋਨ ਪਲੀਏ ਦਿੱਤੀ ਆ ਉਹ ਗੱਡੀਆਂ ਚਾਰ ਆ ਰਹੀਆਂ ਹੋਰ ਵੀ ਪਹੁੰਚ ਗਏ ਥੇ ਲੋਕ ਤਾਂ ਜਿਹੜੇ ਥੱਲੇ ਆਏ ਉਹ ਕੱਢੇ ਜਾਵੇ ਤੇ ਜਿਹੜੇ ਜਿਨ੍ਹਾਂ ਲੱਤਾਂ ਬਹੁਤ ਟੁੱਟ ਗਿਆ ਉਹ ਹਸਪਤਾਲ ਪਹੁੰਚਾਇਆ ਜਾਵੇ ਨੁਕਸਾਨ ਬਹੁਤ ਹੋਇਆ ਵਾ ਜੇ ਨਿਕਲ ਗਏ ਲੱਤਾਂ ਮਾਵਾ ਬਹੁਤ ਟੁੱਟ ਗਈਆਂ ਕਾਫੀ ਲੋਕਾਂ ਦੀ ਖਾਨਪੜ ਦਾ ਭੋਜਨ ਹਾਂਜੀ ਜੀ ਇਹ ਕੀ ਬਲੈਂਕ ਨਹੀਂ ਬਾਲੇ ਛੱਤ ਸੀ ਹਾਂਜੀ ਜੀ ਅਜੇ ਨਿਕਲਦਾ ਹੈ ਮਲਬਾ ਕੱਢਣ ਦਾ ਇਹ ਬਾ ਵੀ ਕਾਫੀ 40 ਪ੍ਰਸ਼ਾਸਨ ਦਾ ਅਧਿਕਾਰੀ ਨੇ ਮੁਕਰ ਦਿੱਤਾ ਨੇ ਅਜੇ ਹੁਣੇ ਡਿੱਗਾ ਇਹ ਫੂਲੌਣੇ ਨੂੰ ਕੰਮ ਦੇ ਪਹੁੰਚੇ ਜਾ ਜਗਵਿੰਦਰ ਸਿੰਘ ਜੀ ਹਾਂਜੀ ਕੀ ਹਾਲ ਹੋਇਆ ਇੱਥੇ ਮਿਰਜੀ ਲਾਹਪਰੀ ਦਾ ਮੁੰਡਾ लवली ਵੈਡਿੰਗ ਦਾ ਕੰਮ ਕਰਦਾ ਦੀ ਦੁਕਾਨ ਹੈ ਤੇ ਉਹਨੇ ਖੰਡਪੜ ਸਾਹਿਬ ਦਾ ਅੱਜ ਭੋਗ ਪਵਾਇਆ ਜੀ ਤੇ ਕੁਝ ਥਾਂ ਤੇ ਲੈਂਟਰਾਂ ਤੇ ਕੁਝ ਥਾਂ ਤੇ ਡਾਕਟਰ ਬਲੇ ਸੀ ਉਹ ਸੰਗਤ ਜਿਆਦੀ ਹੋਣ ਕਰਕੇ ਤੇ ਉਹ ਜਿਹੜੀ ਛਾਤ ਉਹ ਡਿੱਗ ਪਈ ਜੀ ਉਸ 40 50 ਦੇ ਕਰੀਬ ਜਿਹੜੀ ਥੱਲੇ ਸੰਗਤਾਂ ਬੈਠੀਆਂ ਉਹ ਥੱਲੇ ਆ ਗਈਆਂ ਤੇ ਕਾਫੀ ਨੁਕਸਾਨ ਹੋਇਆ ਜੀ ਹੁਣ ਜਿਹੜੇ ਬੱਚੇ ਆ ਬੱਚੇ ਤਾਂ ਜਿਹੜੇ ਬਾਹਰ ਨਹੀਂ ਅਸੀਂ ਕੱਢ ਪਾਏ ਸਾਰੇ ਵੀਰ ਸਹਯੋਗ ਲਾਉਂਦੇ ਆ ਮਿਹਨਤ ਕਰਨਦੇ ਆ ਕਈਆਂ ਲੱਤ ਟੁੱਟ ਗਈ ਕਹਿਦੀ ਬਾਹਰ ਕੇ ਸਿਰ ਤੇ ਸੱਟ ਲੱਗੀ ਆ ਬਹੁਤ ਜ਼ਿਆਦਾ ਨੁਕਸਾਨ ਆਇਆ ਐਮਬੂਲੈਂਸ ਸਰਕਾਰੀ ਹਸਪਤਾਲੇ ਨਾਲ ਉਹ ਇਹ ਚਾਰ ਐਮਬੂਲੈਂਸ ਕਹਿੰਦੇ ਭੇਜ ਰਹੇ ਆ